ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਫੇਰ ਰਲਾ ਰਹੇ ਜੇ ਤੁਸੀਂ ਦਵਾਈ?
ਹਾਂਜੀ ਹਾਂਜੀ।
ਕੀ ਹੋ ਗਿਆ, ਸੁੰਡੀ ਮਰੀ ਨਹੀਂ ਕੱਲ ਪੂਰੀ?
ਨਹੀਂ, ਇਹ ਸੁਖਮਨ ਜੀ ਸੁੰਡੀ ਵਾਸਤੇ ਨਹੀਂ, ਇਹ ਚੱਲੀ ਆ ਦਵਾਈ ਮੱਖੀ ਵਾਸਤੇ।
ਮੱਖੀ ਵਾਸਤੇ?
ਹੂੰ।
ਹੁਣ ਮੱਖੀ ਪੈ ਗਈ ਬਰਸਨ?
ਨਹੀਂ, ਆ ਤੁਹਾਨੂੰ ਵਿਖਾਉਣਾ ਹੁਣੇ, ਮੱਖੀ ਬਰਸਣ ਨੂੰ ਨਹੀਂ ਪਈ, ਡੰਗਰਾਂ ਨੂੰ ਪਈ ਹੈ।
ਅੱਛਾ।
ਹਾਂਜੀ, ਇਹ ਹੈ ਵੀ ਇਹ ਡੰਗਰਾਂ ਨੂੰ ਮੱਖੀ ਬੜੀ ਹੈ।
ਅੱਛਾ ਜੀ।
ਤੇ ਗੜੀ ਡੰਗਰ ਵਿਚਾਰੇ ਤੜਫਦੇ ਰਹਿੰਦੇ ਤੇ ਉਹ ਅੱਗੇ ਮਾਰ ਦਈਦੇ, 2-3 ਦਿਨ ਟਾਈਮ ਨਹੀਂ ਲੱਗਾ।
ਅੱਛਾ।
ਚੌਥੇ ਪੰਜਵੇਂ ਦਿਨ ਮੈਂ ਸਪਰੇਅ ਮਾਰਦਾ ਉਹਨਾਂ ਨੂੰ।
ਅੱਛਾ ਅੱਛਾ।
ਹੂੰ।
ਅੱਛਾ, ਜੋ ਕਈ ਹੁੰਦੇ ਆ ਤਰੀਕੇ ਦੱਸਦੇ ਨੇ ਕਿ ਆ ਇਸ ਤਰ੍ਹਾਂ ਨਿੰਮ ਦੇ ਪੱਤੇ ਰਲਾ ਲਓ, ਉਹ ਰਲਾ ਲਓ, ਜੇ ਰਲਾ ਲਓ।
ਹਾਂਜੀ।
ਉਹਦੀ ਥਾਂ ਤੇ ਤੁਸੀਂ ਇਹ ਕਰ ਰਹੇ ਜੇ।
ਵੇਖੋ ਸੁਖਮਨ ਜੀ, ਗੱਲ ਪਤਾ ਕੀ ਹੈ?
ਹਾਂਜੀ।
ਜਿਹੜੀ ਚੀਜ਼ ਪਾਈ ਉਹ ਪਾਉਣੇ ਆਪਾਂ ਤੇ ਪੱਤਿਆਂ ਛੱਤਿਆਂ ਨਾਲ ਸਾਨੂੰ ਤੇ ਇਹ ਵੀ ਜਿਹੜੀ ਚੀਜ਼ ਨਾਲ ਹੁਣ ਆਪਾਂ ਵੇਖਿਆ ਥੋੜ੍ਹੀ ਜਿਹੀ DDVP ਪਾ ਲਈ ਹੈ ਨਾ।
ਹਾਂਜੀ। ਹਾਂਜੀ।
ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਹੁਣ ਹੋਰ ਦਵਾਈ ਪਾ ਲਈ ਆ, ਤੇਲ ਵੀ ਪਾ ਲਿਆ ਵਿੱਚ ਹੈ।
ਹਾਂਜੀ।
ਤੇ ਆਪਾਂ ਹੁਣ ਇਹ ਡੰਗਰਾਂ ਨੂੰ ਸਪਰੇਅ ਕਰ ਦੇਣੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਪੂਰੀ ਕਾਰਗਰ ਹੈ?
ਇਹ ਵੇਖਿਓ ਜੀ, ਤੁਹਾਡੇ ਸਾਹਮਣੇ ਹੀ ਤੁਹਾਨੂੰ ਉਸੇ ਵੇਲੇ ਮੱਖੀ ਡਿੱਗਦੀ ਨਾ ਦੇਖੋ ਤੇ ਗੱਲ ਕਰੇ।
<laughs> ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਬਿਲਕੁਲ।
ਹਾਂ, ਆਪਾਂ ਮਾਰਨੀ ਮੱਖੀ।
ਹਾਂਜੀ।
ਤੇ ਇਹ ਹੁਣ ਆਪਾਂ ਡੰਗਰਾਂ ਨੂੰ ਲੰਘਾ ਦਈਏ ਸਪਰੇਅ, ਤੇ ਡੰਗਰ ਜਿਹੜੇ ਤੜਫਣ ਡਏ ਨਾ, ਉਹ ਵਿਚਾਰੇ ਬਹਿ ਜਾਣਗੇ।
ਹਾਂਜੀ।
ਇਹ ਨਹੀਂ ਵੀ ਸਾਡੇ ਵੱਲ ਵੇਖ ਕੇ ਵੀ DDVP ਆਈ, ਉਹਨੇ ਮੱਖੀ ਮਰ ਗਈ। ਇਹਨੂੰ ਕੰਟਰੋਲ ਨਾ ਕਰਨਾ ਪੈਂਦਾ।
ਉਹੀ ਮੈਂ ਪੁੱਛਣਾ ਸੀ ਕਿ ਜੇ ਦਵਾਈ ਆ, ਡੰਗਰ ਨੂੰ ਆਦਤ ਹੁੰਦੀ ਆ ਵੀ ਖੁਰਕਣ ਲੱਗਿਆ ਝੱਟਦਾ ਖੁਦ ਨੂੰ।
ਮਤਲਬ ਚੱਟਣ ਦੀ ਡਰ ਕੋਈ ਨਹੀਂ, ਇਹਨੂੰ ਪਾਉਣਾ ਲਿਮਟ ਦੇ ਹਿਸਾਬ ਨਾਲ। ਇਹ ਨਹੀਂ ਵੀ ਜੇ ਹੁਣ ਆਪਾਂ 10 ਲੀਟਰ ਪਾਣੀ ਹੈ ਤੇ ਆਪਾਂ 10 ਲੀਟਰ ਦੇ ਵਿੱਚ ਆਪਾਂ 50 ਗ੍ਰਾਮ ਸੁੱਟ ਦਈਏ।
ਅੱਛਾ।
ਨਾ, 20 ਗ੍ਰਾਮ ਤੋਂ ਵੱਧ ਨਹੀਂ ਪਾਉਣੀ।
ਠੀਕ ਹੈ, ਠੀਕ ਹੈ।
ਹਾਂ, ਕਿਉਂਕਿ ਹਿਸਾਬ ਨਾਲ ਪਾਉਣੀ ਆ। ਇਹ ਫਿਰ ਡੰਗਰ ਚੱਟ, ਜੇ ਡੰਗਰ ਚੱਟ ਵੀ ਜਾਂਦਾ ਉੱਦਾਂ ਆ ਵੀ ਹੁਣ ਆਪਾਂ ਕਰਨ ਚੜ੍ਹ ਜੇ ਤੇ ਕੋਈ ਨਹੀਂ, ਮਾੜਾ ਮੋਟਾ ਖੰਘਣਾ ਉਹਨੇ ਤੇ ਹਟ ਜਾਣਾ। ਤੇ ਜਿਹੜੀ ਆਪਾਂ ਦਵਾਈ ਬੇਸ਼ੁਮਾਰ ਕਰਦੇ, ਉਹ ਫਿਰ ਚਮੜੀ ਥਾਣੀ ਵੀ ਅਸਰ ਕਰਦੀ ਹੈ।
ਅੱਛਾ। ਠੀਕ ਹੈ, ਠੀਕ ਹੈ।
ਕਿਉਂਕਿ ਕਿਸੇ ਵੀ ਚੀਜ਼ ਦਾ ਜਿਹੜਾ ਨਾ ਹੈਗਾ, ਉਹਨੂੰ ਲਿਮਟ ਦੇ ਹਿਸਾਬ ਨਾਲ ਚੱਲਣਾ ਚਾਹੀਦਾ।
ਅੱਛਾ, ਇਹਦਾ ਭੇਦ ਇਹ ਹੈ ਕਿ ਲਿਮਟ ਤੋਂ ਵੱਧ ਬਿਲਕੁਲ ਨਹੀਂ ਪੈਣੀ ਚਾਹੀਦੀ ਇਹ ਦਵਾਈ।
ਨਾ ਨਾ, ਹਾਂ, ਹੁਣ ਆਪਾਂ ਕਰਦੇ ਹਾਂ ਨਾ, ਆਪਾਂ ਇਸੇ ਹਿਸਾਬ ਨਾਲ ਕਰਦੇ ਹਾਂ। ਤੇ ਆ ਜਾਓ, ਤੁਹਾਨੂੰ ਵਿਖਾਉਂਦੇ ਹਾਂ, ਵੇਖਿਓ ਤੁਸੀਂ ਵੀ ਮੱਖੀ ਦੇ ਕਾਰਨਾਮੇ ਹੈ। ਇਹ ਸੋਹਣ ਜੀ ਵੱਜਦਾ ਸਾਰੀ ਬਸ ਇਹ ਡੰਗਰਾਂ ਨੇ ਖਲੋਣਾ ਸ਼ੁਰੂ ਹੋ ਜਾਣਾ ਤੇ ਮੱਖੀ ਉਹ ਧੜਾਮ ਧੜਾਮ ਥੱਲੇ ਡਿੱਗੀ ਜਾਂਦੀ ਜੀ।
ਅੱਛਾ।
ਹਾਂ,
ਇਹ ਮੱਖੀ ਮਤਲਬ ਮਰਨੀ ਡੈ ਪੈਂਦੀ ਆ ਕਿ?
ਮੱਖੀ ਉਸੇ ਵੇਲੇ ਕੇ ਮੱਖੀ ਦੇ ਉੱਤੇ ਪਈ ਨਹੀਂ ਤੇ ਮੱਖੀ ਗਈ ਨਹੀਂ ਹੈ।
ਤੇ ਇਹ ਜਿਹੜੀ ਦਵਾਈ ਦੀ ਸਪਰੇਅ ਆ, ਇਹ ਕਿੰਨੇ ਕੁ ਦਿਨ ਅਸਰ ਰਹਿੰਦਾ ਡੰਗਰਾਂ ਤੇ?
ਹਾਂਜੀ, ਕੋਈ ਅਸਰ ਨਹੀਂ ਇਹਦਾ, ਬਸ ਅਸਰ ਇਹ ਹੋਇਆ ਵਾ ਜਿਹੜਾ ਹੁਣ ਕਰਦੀ ਤੇ ਮਰ ਗਈ ਤੇ ਮੁੜ ਕੇ ਇਹ ਸ਼ਾਮਾਂ ਤੱਕ ਸਹੀ ਰਹਿਣਗੇ। ਮੱਖੀ ਇਹਦਾ ਓਨਾ ਚਿਰ ਜਿੰਨਾ ਇਹਦੇ ਉੱਤੇ ਪਈ ਆ।
ਅੱਛਾ।
ਹਾਂ, ਇਹ ਜ਼ਿਆਦਾ ਚਿਰ ਨਹੀਂ ਕੱਢਦੀ, ਪਰ ਵੀ ਜਿਹੜੀ ਹੁਣ ਆਈ ਜਾਣੀ ਨਾ ਇਹਨਾਂ ਦੇ ਉੱਤੇ ਕਰਦਿਆਂ, ਉਹਨੇ ਫੁੜਕੀ ਜਾਣਾ ਜਿੰਨਾ ਚਿਰ ਇਹਨਾਂ ਦੇ ਪਿੰਡੇ 'ਚ ਗਿੱਲ ਆ।
ਹਾਂਜੀ। ਅੱਛਾ ਜੀ।
ਜਿੰਨਾ ਚਿਰ ਇਹਨਾਂ ਦੇ ਸਿੱਲ ਆ ਨਾ ਰਹਿਣੀ ਆ ਦਵਾਈ ਦੀ, ਓਨਾ ਚਿਰ ਇਹ ਮੱਖੀ ਮਰਦੀ ਜਾਣੀ ਆਣ ਕੇ ਇਹਨਾਂ ਦੇ ਉੱਤੇ।
ਦਵਾਈ ਦੀ।
ਜਿਹੜੀ ਵੀ ਆਣ ਕੇ ਬੈਠੀ ਹੁਣ ਉਹਨੇ ਫੁੜਕ ਜਾਣਾ ਵਾ ਹੈਂ।
ਠੀਕ ਹੈ ਜੀ।
ਤੇ ਜਦੋਂ ਸੁੱਕ ਗਈ ਮੁੜ ਕੇ ਇਹਦਾ ਕੋਈ ਅਸਰ ਨਹੀਂ।
ਅੱਛਾ ਅੱਛਾ।
ਹਾਂ
ਇਹ ਮਤਲਬ ਮੌਕੇ ਤੇ ਜਿਵੇਂ ਕਈ ਹੁੰਦੇ ਆ ਨਾ ਵੀ ਕਹਿੰਦੇ ਡੰਗਰ ਜਿਹੜਾ ਨਾ ਭੁੜਕਦਾ ਬੜਾ, ਮੱਖੀ ਮੱਛਰ ਬੜਾ ਏ, ਤੇ ਚੋਣੀਆਂ ਔਖੀਆਂ ਹੋ ਜਾਂਦੇ ਆ।
ਹਾਂਜੀ, ਮੈਂ ਨਾ ਗੱਲ ਹੀ ਕੋਈ, ਚੋਣ ਤੋਂ ਪਹਿਲਾਂ ਛੋਟੀ ਬੋਤਲ ਨਹੀਂ ਜਿਹੜੀ ਬੋਤਲ ਦੇ ਉੱਤੇ ਹੁੰਦੀ ਨੀ ਪੰਪ, ਸਪਰੇਅ ਪੰਪ ਛੋਟਾ, ਉਹਦੇ ਵਿੱਚ ਬੋਤਲ ਭਰ ਲਓ ਤੇ ਮਾੜਾ ਜਿਹਾ ਦੋ ਚਾਰ ਤੁਪਕੇ ਪਾ ਕੇ ਇਹਦੇ ਤੇ ਸਪਰੇਅ ਲੰਘਾ ਛੱਡਿਆ ਕਰੋ ਲੱਤਾਂ ਲੁੱਤਾਂ ਨੂੰ ਜਦ।
ਹਾਂ ਹਾਂ ਹਾਂ। ਹਾਂਜੀ।
ਹੁਣ ਆਪਾਂ ਤੇ ਇਹ ਵੀ ਚਲੋ ਜ਼ਿਆਦਾ ਡੰਗਰ ਜ਼ਿਆਦਾ ਇੱਦਾਂ ਤੇ ਆਪਾਂ ਸਾਰਿਆਂ ਨੂੰ ਲੰਘਾ ਦਿੰਦੇ ਇੱਦਾਂ ਹੈਂ।
ਹਾਂਜੀ, ਉਹੀ ਤੁਸੀਂ ਵੇਖਦੇ ਵੀ ਜਦੋਂ ਜ਼ਿਆਦਾ ਤੜਫਣ ਡੇ ਆ।
ਲੜਫਣ ਨਾਲ ਫਿਰ ਇਹ ਵੀ ਆਪਣਾ ਇਹਦੇ ਨਾਲ ਕੰਮ ਛੇਤੀ ਨਿਬੜ ਜਾਂਦਾ ਜੀ।
ਅੱਛਾ ਜੀ। ਹਾਂਜੀ।
ਡੰਗਰਾਂ ਸਾਰਿਆਂ ਨੂੰ ਆਪਾਂ ਮਿੰਟੋ ਮਿੰਟੀ ਹੋਏ ਨੇ, ਠੀਕ ਨੀ?
ਹਾਂਜੀ, ਬਿਲਕੁਲ।
ਆਹਾਂ, ਇਹ ਵੀ
ਉਹੀ ਮੈਂ ਕਿਹਾ ਵੀ ਅਜੇ ਕੱਲ ਬਰਸਨ ਨੂੰ ਕਰ ਰਹੇ ਸੀ, ਲੱਗਦਾ ਸੁੰਡੀ ਮਰੀ ਨਹੀਂ, ਮੈਨੂੰ ਕੀ ਪਤਾ ਸੀ ਡੰਗਰਾਂ ਦਾ ਵੀ ਇਲਾਜ ਇਹੀ ਹੈ।
ਇਹ ਸੁਖਮਨ ਜੀ ਗੱਲ ਇਹ ਵੀ ਇਹ ਥੋੜ੍ਹਾ ਧਿਆਨ ਨਾਲ ਕਰਨਾ ਪੈਂਦਾ, ਬਾਕੀ ਪ੍ਰੋਬਲਮ ਕੋਈ ਨਹੀਂ ਇਹਦੇ 'ਚ।
ਠੀਕ ਹੈ। ਹਾਂਜੀ ਹਾਂਜੀ।
ਇਹਦੇ ਵਿੱਚ ਇਹ ਵੀ ਵੱਡਾ ਗੁਣ ਇਹੋ ਹੈ ਇਹਨੂੰ ਮੱਖੀ ਮਾਰਨ ਦਾ ਹੈ।
ਠੀਕ ਹੈ ਜੀ।
ਆ ਜੇ ਇੱਕ ਦੂਜੀ ਮੋਟੀ ਮੱਖੀ ਨਹੀਂ ਜਿਹੜੀ ਆਣ ਕੇ ਮੋਟੀ ਮੱਖੀ ਬਹਿੰਦੀ ਹੈ, ਉਹ ਤੁਹਾਂ ਵੇਖੀ ਨਹੀਂ ਹੋਣੀ।
ਹਾਂਜੀ।
ਉਹ ਗਈ ਜੇ ਥੱਲੇ ਫੜਕਾਇਆ ਪਾਣੀ ਮਾਰ ਸਪਰੇਅ ਮਾਰਿਆ, ਮਰ ਗਈ, ਥੱਲੇ ਡਿੱਗ ਪਈ ਹੈ। ਹਾਂ, ਇਹ ਵੀ
ਇਹ ਇੱਕ ਹਿਸਾਬ ਦਾ ਬਿਲਕੁਲ ਤੁਹਾਡੇ ਕੋਲ ਜਦੋਂ ਆਈਏ ਕੋਈ ਨਾ ਕੋਈ ਨਵਾਂ ਤਜਰਬਾ ਹੀ ਵੇਖਣ ਨੂੰ ਮਿਲਦਾ। ਕਦੇ ਬੂਟਿਆਂ ਥੱਲੇ ਜੇਰ, ਕਦੇ ਮੱਖੀ ਮਾਰਨ ਦਾ ਨਵਾਂ ਤਰੀਕਾ।
ਇਹ ਸੁਖਮਨ ਜੀ ਗੱਲ ਪਤਾ ਕਿ ਮੇਰੀ ਉਮਰ ਲੰਘ ਗਈ ਤਜਰਬੇ ਕਰਦੇ।
ਹਾਂਜੀ।
ਕੋਈ ਵੀ ਤਜਰਬਾ ਕੀਤੇ ਤੋਂ ਬਗੈਰ ਕੋਈ ਵੀ ਬੰਦਾ ਸਫਲ ਨਹੀਂ ਹੋ ਸਕਦਾ, ਕਾਮਯਾਬ ਵੀ ਨਹੀਂ ਮਿਲਦੀ ਜਿੰਨਾ ਉਹਨੂੰ ਹੱਥੀਂ ਕਰਦਾ ਨਹੀਂ ਹੈ।
ਹਾਂਜੀ।
ਅਤੇ ਆਪਣਾ ਕੰਮ ਹੈ ਵੀ ਆਪਾਂ ਸਭ ਕੰਮ ਹੱਥੀਂ ਕਰਨੇ ਆ ਅਤੇ ਉਹਦਾ ਰਿਜ਼ਲਟ ਵੇਖਣਾ ਵਾ, ਠੀਕ ਨਹੀਂ?
ਹਾਂਜੀ, ਬਿਲਕੁਲ।
ਆਹੋ
ਤੇ ਆਪਾਂ ਜੋ ਸਰੋਂ ਲਗਾਈ ਸੀ ਉਹਦਾ ਵੀ ਫਟਾਰਾ ਹੋ ਗਿਆ ਸਾਰਾ?
ਮੱਥੇ। ਹਾਂਜੀ ਹਾਂਜੀ ਹਾਂਜੀ,
ਸਰੋਂ ਦਾ ਉਹਨਾਂ ਦਾ ਫਟਾਰਾ ਨਿਕਲਿਆ ਸਾਰਾ ਵੀ ਜਿੰਨੇ ਬੂਟੇ ਚੁੱਕੇ ਸੀ ਸਾਰੇ ਉੱਗ ਗਏ?
ਹਾਂ, ਉੱਗ ਪਏ, ਉੱਗ ਪਏ ਸੁਖਮਨ ਜੀ। ਸੋ
ਠੀਕ ਹੈ, ਹੁਣ ਕਿੰਨੇ ਕੁ ਦਿਨਾਂ ਨੂੰ ਸਰੋਂ ਨੂੰ ਤੁਸੀਂ ਗੋਡੋਗੇ ਜੋ ਤੁਸੀਂ ਕਹਿ ਰਹੇ ਸੀ?
ਬਾਹ ਉਹਦਾ ਹੁਣ ਕਰਵਾ ਦੇਣਾ ਛੇਤੀ ਸੁਖਮਨ ਜੀ ਕੰਮ ਨਾ। ਦੂਜਾ ਆਪਣਾ ਇੱਧਰੋਂ ਕਰਕੇ ਨਾ ਕਣਕ ਰਹਿ ਗਈ ਥੋੜ੍ਹੀ ਕੇਰਨ ਵਾਲੀ, ਕੇਰ ਕੇ ਤੇ ਫਿਰ ਆਪਾਂ ਉਹਦੇ ਵੱਲ ਹੋ ਜਾਣਾ ਹੈ।
ਹਾਂਜੀ ਹਾਂਜੀ। ਤੇ ਕਣਕ ਦਾ ਤੁਸੀਂ ਕਿਹੜਾ ਬੀਜ ਲਗਾਇਆ ਫਿਰ ਐਰਕਾ ਸਾਰਾ ਕੇਰਿਆ?
ਵੀ ਆਪਾਂ 327 ਜ਼ਿਆਦਾ ਕੇਰਿਆ ਜੇ।
ਅੱਛਾ ਜੀ।
ਤੇ ਦੂਜਾ ਆਪਣਾ ਹੈਗਾ ਵਾ 826 ਆ।
826।
ਹਾਂਜੀ, ਤੇ 3386।
3386।
ਇਹਨਾਂ ਤਿੰਨਾਂ ਬੀਆਂ ਦੀ ਜ਼ਿਆਦਾ ਬਿਜਾਈ ਕੀਤੀ ਆਪਾਂ।
ਠੀਕ ਹੈ ਜੀ।
ਹਾਂਜੀ।
ਚਲੋ ਓਕੇ ਬਾਬਾ ਜੀ, ਧੰਨਵਾਦ ਜੀ ਇਹ ਦੱਸਣ ਲਈ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।